ਰੈਫਰੀ ਅਪਾਇੰਟ ਕਰਤੇ ਆ, ਸਾਰੇ ਜਿਹੜੇ ਬੈਸਟ ਰੈਫਰੀ ਆ, ਤੇ ਕਾਨੂੰਨੀ ਤੌਰ ਤੇ ਜੇ ਕਿਤੇ ਕਿਸੇ ਨੂੰ ਰੁਕਾਵਟ ਹੋਵੇ, ਉਹ ਆਪਣਾ ਜਿਹੜਾ ਐਕਸ਼ਨ ਆ ਉਹ ਮੰਨ ਲਓ ਜਿੱਦਾਂ ਨਾਲ ਸਾਂਝਾ ਕਰ ਸਕਦਾ, ਚਾਹੇ ਉਹਦੀ ਤੁਸੀਂ ਲੋੜ ਪੈਂਦੀ ਆ ਤਾਂ ਆਪਣਾ ਉਹ ਜਿਹੜਾ ਚੈਲੰਜ ਜ਼ਰੂਰ ਸਿੱਟ ਸਕਦੇ ਆ, ਲੇਕਿਨ ਬਾਰ-ਬਾਰ ਚੈਲੰਜ ਸਿੱਟਣ ਦੀ ਕੋਸ਼ਿਸ਼ ਘੱਟ ਕਰਨਾ। ਹਾਂ, ਸਾਹਿਲ ਦੋਨੋਂ ਲੜਕੇ ਕਈ ਵਾਰ ਕੁਸ਼ਤੀ ਲੜ ਚੁੱਕੇ ਆਸ ਵਿੱਚ ਹੀ। ਸਾਹਿਲ ਮਾਨਸਾ ਤੋਂ ਤੇ ਜਸਪੂਰਨ ਅਖਾੜਾ ਮੁੱਲਾਂਪੁਰ ਗਰੀਬਦਾਸ।
ਇਸ ਦੰਗਲ ਨੂੰ ਸਫਾ ਸਫਲ ਬਣਾਉਣ ਵਿੱਚ ਪੀ ਆਰ ਸੋਧੀ ਸਾਹਿਬ, ਕੋਚ ਸਾਹਿਬ ਜਿਹੜੇ ਸਾਡੇ ਫਗਵਾੜੇ ਤੋਂ, ਉਹਨਾਂ ਦਾ ਵੱਡਾ ਵੱਡਾ ਯੋਗਦਾਨ ਆ ਇਸ ਦੰਗਲ ਨੂੰ ਸਫਲ ਬਣਾਉਣ ਵਿੱਚ।
ਇੱਕ ਮਿੰਟ ਬਾਅਦ
ਹਰਜੀਤ ਪਹਿਲਵਾਨ ਦਾ ਧੰਨਵਾਦ ਜਿਹੜਾ ਹਰ ਸਾਲ ਆ ਕੇ ਇਹ ਦੰਗਲ ਕਰਾਉਂਦੇ ਆ। ਬੜੀ ਵੱਡੀ ਕੁਸ਼ਤੀ ਜਿਹੜੀ ਚੱਲ ਰਹੀ ਆ, ਜਸਪੂਰਨ ਮੁੱਲਾਪੁਰ ਗਰੀਬਦਾਸ ਰੈੱਡ ਵਿੱਚ ਤੇ ਸਹਿਲ ਮਾਨਸਾ ਜੀ।
ਇੰਟਰਲੇਸਿੰਗ ਉਂਗਲੀ ਨਾ ਫਸਾਉਣ। ਇਹ ਬਹੁਤ ਹੀ ਵਧੀਆ ਕੁਸ਼ਤੀ ਕਲਾ ਦਾ ਪ੍ਰਦਰਸ਼ਨ।
ਆਜੋ ਵੀ ਰਿੰਕੂ ਲੁਧਿਆਣਾ, ਅਭਿਸ਼ੇਕ ਬਠਿੰਡਾ, ਸੱਤਰ ਕਿਲੋ ਦਾ ਸੈਕਿੰਡ ਸੈਮੀਫਾਈਨਲ।
ਅੱਜ ਦੇ ਇਸ ਟੂਰਨਾਮੈਂਟ ਦੀ
ਇੰਟਰਲੇਸਿੰਗ, ਇੰਟਰਲੇਸਿੰਗ, ਉਂਗਲੀਆਂ ਫਸਾਉਣ ਦੋਹਾਂ ਦੇ ਕਸੂਰ ਹੈ, ਜੇ ਉਂਗਲੀਆਂ ਫਸਾਉਂਦੇ ਆ ਸ਼ੇਪ ਦੇਖ ਲਿਆ ਕਰੋ। ਹਾਂ,
ਅੱਜ ਦੇ ਇਸ ਟੂਰਨਾਮੈਂਟ ਦੀ ਬਹੁਤ ਹੀ ਵੱਡੀ ਫਾਈਨਲ ਵਾਲੀ ਕੁਸ਼ਤੀ ਜਿਹੜੀ ਚੱਲ ਰਹੀ ਆ ਤੇ ਬਹੁਤ ਹੀ ਹੋਣਹਾਰ ਜਿਹੜੇ ਦੋਨੇ ਬੱਚੇ ਆ, ਬੜੀਆਂ ਆਸਾਂ ਸਾਨੂੰ ਪੰਜਾਬ ਨੂੰ ਇਹਨਾਂ ਬੱਚਿਆਂ ਉੱਤੇ।
ਨੋ ਨੋ ਨੋ
ਦੋਨੇ ਜਿਹੜੇ ਪਹਿਲਵਾਨ ਆ ਔਰ ਛੋਟੀ ਉਮਰ ਦੇ ਆ, ਦੋਨੇ ਇੰਟਰਨੈਸ਼ਨਲ ਪਹਿਲਵਾਨ ਆ, ਦੋਨਾਂ ਦੇ ਬਾਹਰ ਦੇ ਟੂਰ ਆ, ਕੋਚ ਸਾਹਿਬ ਨੇ ਜਾਣਕਾਰੀ ਦਿੱਤੀ।
ਬਗਾ
ਲੜਕੀਆਂ ਦੀ ਬਾਲ ਕੇਸਰੀ ਦੀ ਵੀ ਫਾਈਨਲ ਬਾਊਟ ਹੈ ਸੱਠ ਕਿਲੋ ਵਾਲੀ, ਸੱਠ ਤੋਂ ਬਹੱਤਰ ਕਿਲੋ ਭਾਰ ਦੇ ਵਿੱਚ ਫਾਈਨਲ ਬਾਲ ਕੇਸਰੀ ਗਰਲਜ਼, ਦੋਵੇਂ ਲੜਕੀਆਂ ਤਿਆਰ ਹੋ ਜਾਣ ਇਸ ਕੁਸ਼ਤੀ ਤੋਂ ਬਾਅਦ। ਉਸ ਤੋਂ ਬਾਅਦ ਬਾਲ ਕੇਸਰੀ ਬੁਆਏਜ਼, ਸਿਰਫ ਦੋ ਕੁਸ਼ਤੀਆਂ ਵਿੱਚ ਹੈ, ਤੀਜੀ ਕੁਸ਼ਤੀ ਬਾਲ ਕੇਸਰੀ ਬੁਆਏਜ਼ ਦੀ ਹੈ।
ਸ਼ੁਕਲਾ ਚਾਰ ਆ ਬੰਦੇ ਤੁਹਾਡੇ ਕੋਲ ਜੀ। ਕੀ ਸਕੋਰ ਆ? ਜ਼ੀਰੋ। ਹੁਣ ਤੱਕ ਦਾ ਜਿਹੜਾ ਸਕੋਰ ਆ ਜ਼ੀਰੋ ਇੱਕ ਦਾ ਸਕੋਰ ਆ, ਜ਼ੀਰੋ ਇੱਕ ਜੀ, ਇੱਕ ਹੈਗਾ ਉਹਦਾ।
ਇੱਕ ਜੀ ਸਾਹਿਲ ਮਾਨਸੇ ਦਾ ਤੇ ਜਸਪੂਰ ਹਾਲੇ ਤੱਕ ਆਪਣਾ ਖਾਤਾ ਨਹੀਂ ਖੋਲ ਸਕਿਆ। ਤੇ ਜਸਪੂਰ ਜਿਹੜਾ ਪਿਛਲੇ ਸਾਲ ਦਾ ਇੱਥੋਂ ਦਾ ਜਿਹੜਾ ਉਹ ਭਾਰਤ ਕੇਸਰੀ ਆ।
ਦੋ ਬਾਲ ਕੇਸਰੀ ਦੀਆਂ ਦੋਨੋਂ ਕੁਸ਼ਤੀਆਂ ਹੋਣਗੀਆਂ, ਪਹਿਲੀ ਥਰਡ ਫੋਰ ਦੀ ਤੇ ਫਾਈਨਲ, ਪਹਿਲਾਂ ਫਾਈਨਲ ਹੋਊਗੀ,
ਲੈ ਵੀ ਕਰ ਤਾੜੀ ਮਾਰ ਕੇ ਹੌਸਲਾ ਅਫਜ਼ਾਈ ਕਰਦੇ ਹੋ ਦੋਨਾਂ ਜਵਾਨਾਂ ਦੀ।
ਪਹਿਲਾਂ ਦੋਨੋਂ ਕੁਸ਼ਤੀਆਂ ਦੋਵੇਂ ਹੋਣਗੀਆਂ।
ਧੰਨਵਾਦ ਜੀ।
ਇਸ ਤੋਂ ਬਾਅਦ ਅਗਲਾ ਜਿਹੜਾ ਅਗਲੀ ਕੁਸ਼ਤੀ ਹੋਣੀ ਆ, ਉਹ ਹੋਣੀ ਹੈ ਪਚਾਸੀ ਕਿਲੋ ਵਰਗ ਦੀ। ਪਹਿਲਾਂ ਥਰਡ ਫੋਰ ਦੀ ਤੇ ਉਹ ਤੋਂ ਬਾਅਦ ਫਸਟ ਸੈਕੰਡ ਦੀ। ਅਰੁਣ ਝੱਜਰ ਤੇ ਜਸਵੀਰ ਫਿਰੋਜ਼ਪੁਰ, ਇਹ ਦੋਨੋਂ ਪਹਿਲਵਾਨ ਇਸ ਕੁਸ਼ਤੀ ਤੋਂ ਬਾਅਦ ਤਿਆਰ ਹਨ ਮੈਟ ਦੇ ਲਾਗੇ।
ਕੁਸ਼ਤੀ ਪ੍ਰੇਮੀਆਂ ਨੂੰ ਬੇਨਤੀ ਆ ਵੀ ਫਾਈਨਲ ਵੇਖ ਕੇ ਜਾਇਓ। ਬੜੀਆ ਵਧੀਆ ਕੁਸ਼ਤੀਆਂ ਜਿਹੜੀਆਂ ਹੋਰ ਵੀ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਸਾਰੇ ਮੇਰੇ ਵੀਰ ਇਸੇ ਤਰ੍ਹਾਂ ਸਹਿਯੋਗ ਦਿਓ, ਸਾਰੀਆਂ ਕੁਸ਼ਤੀਆਂ ਵੇਖ ਕੇ ਜਾਇਓ। ਧੰਨਵਾਦ।
ਬਹੁਤ ਹੀ ਵਧੀਆ ਕੁਸ਼ਤੀ ਦੇ ਮੁਕਾਬਲੇ ਅੱਜ ਦੇਖਣ ਨੂੰ ਮਿਲੇ ਆ। ਦੋਵਾਂ ਦਾ ਇੱਕ ਇੱਕ ਪੁਆਇੰਟ ਹੋ ਗਿਆ।
ਇਸ ਕੁਸ਼ਤੀ ਤੋਂ ਬਾਅਦ ਲੜਕੀਆਂ ਦੋਨੋਂ
ਪਚਾਸੀ ਕਿਲੋ ਦੀ ਥਰਡ ਤੇ ਫੋਰਥ ਦੀ ਕੁਸ਼ਤੀ ਜਿਹੜੀ ਆ,
ਫਾਈਨਲ ਕੁਸ਼ਤੀ ਪਹਿਲਾਂ।
ਉਸ ਤੋਂ ਬਾਅਦ ਫਾਈਨਲ ਪਚਾਸੀ ਦੀ।
ਮੁੱਲਾਪੁਰ ਦੀਆਂ ਦੋਨੋਂ ਲੜਕੀਆਂ ਪੁੱਤ ਜੇ ਲੜਨਾ ਹੈ ਤਾਂ ਦੱਸਿਆ ਜੇ। ਥਰਡ ਫੋਰਥ ਲਈ ਉਹ ਸਾਹਿਬ।
ਸਾਡੇ ਵਿੱਚ ਦਲਜੀਤ ਸਿੰਘ ਜੀ ਅਜਨੋਆ, ਜਿਹੜੇ ਇੰਗਲੈਂਡ ਤੋਂ ਪ੍ਰੈਸ ਰਿਪੋਰਟਰ ਸਪੈਸ਼ਲ ਇੱਥੇ ਪਹੁੰਚੇ ਆ।
ਬਾਲ ਕੇਸਰੀ ਲੜਕੀਆਂ ਥਰਡ ਫੋਰਥ ਲਈ ਇੱਧਰ।
ਇੱਕ ਦੋ ਦਾ ਸਕੋਰ ਹੋ ਗਿਆ ਵੀ ਇੱਕ ਦੋ ਦਾ, ਇੱਕ ਇੱਕ ਦੋ, ਇੱਕ ਲਾਲ ਦੇ, ਦੋ ਨੀਲੇ ਦੇ ਤੇ ਪੰਜਾਹ ਸੈਕਿੰਡ ਬਾਕੀ ਆ। ਇੱਕ ਦੋ ਦਾ ਸਕੋਰ ਆ ਤੇ ਆਖਰੀ ਮਿੰਟ ਚੱਲ ਰਿਹਾ ਬਈ,
ਕਣਕ ਜਲੰਧਰ, ਰਾਜਵੀਰ ਕੌਰ ਮੁਕਤਸਰ, ਦੋਨੋਂ ਫਾਈਨਲ ਲਈ ਆ ਜਾਣ ਬਈ। ਬਾਲ ਕੇਸਰੀ ਦਾ ਫਾਈਨਲ। ਕਣਕ ਜਲੰਧਰ, ਰਾਜਵੀਰ ਮੁਕਤਸਰ, ਦੋਨੋਂ ਤਿਆਰ ਹੋ ਕੇ ਮੈਟ ਤੇ ਇਸ ਕੁਸ਼ਤੀ ਤੋਂ ਬਾਅਦ ਬਾਲ ਕੇਸਰੀ ਲਈ।
ਕਾਕੇ ਸਾਈਡ ਤੇ ਹੋ ਜਾਓ ਭਾਜੀ। ਭਾਜੀ।
ਵੀਹ ਸੈਕਿੰਡ ਬਾਕੀ।
ਪਹਿਲੇ ਰਾਉਂਡ ਦੀ ਸਮਾਪਤੀ ਔਰ ਸੱਤ ਛੇ ਦਾ ਸਕੋਰ, ਸੱਤ ਰੈੱਡ ਦੇ, ਛੇ ਬਲੂ ਦੇ।
ਭਾਜੀ।
ਦੋ ਪੁਆਇੰਟ ਚਾਰ ਰੈਡ।
ਦਸ ਸਕਿੰਟ ਜਿਹੜੇ ਕੁਸ਼ਤੀ ਦੇ ਬਾਕੀ ਆ। ਸਕੋਰ ਤਿੰਨ ਦੋ ਦਾ ਸਕੋਰ ਆ, ਦਸ ਸਕਿੰਟ ਜਿਹੜੇ ਕੁਸ਼ਤੀ ਦੇ।
ਉਹ ਕਾਕੇ।
ਲਓ ਜੀ, ਕੁਸ਼ਤੀ ਦਾ ਸਮਾਂ ਸਮਾਪਤ।
ਲਓ ਜੀ, ਸਮਾਂ ਸਮਾਪਤ ਤੇ ਆਪਣੀ ਪੋਜੀਸ਼ਨ ਸਹੀ ਰੱਖ ਲਈ ਦੋਨਾਂ ਟਾਈਟਲਾਂ ਦੇ ਵਿੱਚ, ਲੜਕੀਆਂ ਨੇ ਵੀ ਤੇ ਲੜਕਿਆਂ ਨੇ ਵੀ ਆਪਣਾ ਟਾਈਟਲ ਬਚਾ ਲਿਆ। ਬਹੁਤ ਤਰੱਦਦ ਕਰਨੇ ਪੈਂਦੇ ਆ ਆਪਣਾ ਟਾਈਟਲ ਬਚਾਉਣ ਦੇ ਲਈ, ਬੜੀ ਮਿਹਨਤ ਕਰਨੀ ਪੈਂਦੀ ਆ। ਸੋ ਬਹੁਤ ਬਹੁਤ ਵਧਾਈਆਂ ਜਿੱਤਣ ਵਾਲੇ ਨੂੰ ਵੀ ਤੇ ਜਿਹਨੇ ਨਾਲ ਸਖਤ ਮੁਕਾਬਲਾ ਕੀਤਾ, ਕਿਉਂਕਿ ਇਹਨਾਂ ਪਹਿਲਵਾਨਾਂ ਨੇ ਅੱਗੇ ਵੀ ਪਹਿਲਾਂ ਕੁਸ਼ਤੀਆਂ ਕਈ ਹੋ ਚੁੱਕੀਆਂ, ਜਿਹੜੀਆਂ ਦੰਗਲ ਵਿੱਚ ਮੇਰੇ ਖਿਆਲ ਦੇ ਵਿੱਚ ਬਾਈ ਸਾਰੇ ਨੇ ਵੀ ਜਿੱਤ ਪ੍ਰਾਪਤ ਕੀਤੀ ਸੀ ਤੇ ਅੱਜ ਫੇਰ ਜਸ ਪੂਰਨ ਸਿੰਘ ਨੇ ਮਾਰਕਾ ਮਾਰਿਆ।
ਲਓ ਜੀ, ਕੁਲਤਾਰ ਪਹਿਲਵਾਨ ਨੂੰ ਬਹੁਤ ਬਹੁਤ ਵਧਾਈ, ਜਿਹਨਾਂ ਦਾ ਬੇਟਾ ਫਿਰ ਇੱਥੋਂ ਦਾ ਅੱਜ ਵਿਜੇਤਾ ਬਣਿਆ ਦੰਗਲ ਦਾ।
ਲਓ ਜੀ, ਅਗਲੀ ਕੁਸ਼ਤੀ ਪਚਾਸੀ ਕਿਲੋਗ੍ਰਾਮ ਥਰਡ ਤੇ ਫੋਰਥ ਲਈ, ਪਚਾਸੀ ਕਿਲੋਗ੍ਰਾਮ ਥਰਡ ਤੇ ਫੋਰਥ, ਪਚਾਸੀ ਕਿਲੋਗ੍ਰਾਮ। ਬਈ ਜਿਹੜੇ ਜਿਹੜੇ ਜੇਤੂ ਪਹਿਲਵਾਨ ਆ ਤੇ ਲਾਗੇ ਬਹਿ ਜਾਣਗੇ ਨਾਲੇ। ਹਾਂ ਬਈ, ਪਚਾਸੀ ਕਿਲੋਗ੍ਰਾਮ ਪੁਨੀਤ ਅਰੁਣ ਅਰੁਣ ਝੱਜਰ ਤੇ ਜਸਵੀਰ ਫਿਰੋਜ਼ਪੁਰ, ਦੋਨੋਂ ਪਹਿਲਵਾਨ ਆ ਜਾਓ।
ਉਹ ਰਾ ਬਈ ਕਾਕਾ ਇੱਧਰ ਫੋਟੋਗ੍ਰਾਫਰ।
ਲਓ ਜੀ, ਪਚਾਸੀ ਕਿਲੋ ਵਰਗ ਦੀ ਪਹਿਲੀ ਤੇ ਦੂਜੀ ਪੋਜੀਸ਼ਨ ਦੇ ਲਈ ਇਹ ਥਰਡ ਪੋਜੀਸ਼ਨ ਹਾਸਲ ਕੀਤੀ ਆ।
ਸੱਤ ਅੱਠ ਦਾ ਸਕੋਰ ਬਈ। ਬਹੁਤ ਹੀ ਵਧੀਆ ਕੁਸ਼ਤੀ, ਸੱਤਰ ਕਿਲੋ ਦਾ ਸੈਕਿੰਡ ਸੈਮੀਫਾਈਨਲ, ਰਿੰਕੂ ਲੁਧਿਆਣਾ, ਅਭਿਸ਼ੇਕ ਬਠਿੰਡਾ। ਸੱਤ ਔਰ ਅੱਠ ਦਾ ਸਕੋਰ।
ਲਓ ਜੀ,
ਇੱਕ ਮਿੰਟ ਚਾਲੀ ਸੈਕਿੰਡ ਬਾਕੀ ਕੁਸ਼ਤੀ ਦੇ।
ਸ਼ੇਰੇ ਹਿੰਦ ਦੇ ਟਾਈਟਲ ਦੇ ਵਾਸਤੇ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਆ। ਸ਼ੇਰੇ ਹਿੰਦ ਪੁਨੀਤ ਸੋਨੀਪਤ, ਪੁਨੀਤ ਤੇ ਅਦਿੱਤਿਆ, ਪੁਨੀਤ ਸੋਨੀਪਤ।
ਇਸ ਕੁਸ਼ਤੀ ਨੂੰ ਆਸ਼ੀਰਵਾਦ ਦੇਣਗੇ ਚੀਮਾ ਬ੍ਰਦਰ।
ਲਓ ਜੀ,
ਬਾਬਾ ਦੀਪਾ ਜੀ ਸ਼ੇਰਗੜ੍ਹ ਫਲਾਈ, ਉਹ ਵੀ ਆ ਜਾਣਾ ਮੈਟ ਤੇ। ਬਾਬਾ ਦੀਪਾ ਜੀ, ਕਲਤਾਰ ਤੂੰ ਵੀ ਆ ਜਾ ਕਾਕੇ। ਕਲਤਾਰ ਪਹਿਲਵਾਨ ਦਾ ਬੜਾ ਵੱਡਾ ਯੋਗਦਾਨ ਹੈ ਪਹਿਲਵਾਨੀ ਵਾਸਤੇ, ਜਿਨ੍ਹਾਂ ਨੇ ਭਤੀਜਾ ਆਪਣਾ ਕਮਲਜੀਤ ਭਾਰਤ ਕੇਸਰੀ ਪੈਦਾ ਕੀਤਾ। ਉਹਨਾਂ ਦਾ ਪੁੱਤਰ ਜਸਪੂਰਨ ਜਿਹੜਾ ਲਗਾਤਾਰ ਇਥੋਂ ਭਾਰਤ ਕੇਸਰੀ ਟਾਈਟਲ ਜਿੱਤ ਰਿਹਾ ਤੇ ਖਾੜਾ ਮੁੱਲਾਪੁਰ ਵਿੱਚ ਗੋਲੂ ਪਹਿਲਵਾਨ ਕੋਲ ਜਿਹੜਾ ਕੁਸ਼ਤੀ ਦੀ ਟ੍ਰੇਨਿੰਗ ਲੈ ਰਿਹਾ।
ਔਰ ਬਹੁਤ ਬਹੁਤ ਧੰਨਵਾਦ ਉਹਨਾਂ ਸ਼ਖਸੀਅਤਾਂ ਦਾ ਜਿਨ੍ਹਾਂ ਨੇ ਪਹਿਲਵਾਨਾਂ ਨੂੰ ਆਸ਼ੀਰਵਾਦ ਦੇ ਕੇ ਕੁਸ਼ਤੀ ਸ਼ੁਰੂ ਕਰਾਈ ਹੈ ਸ਼ੇਰੇ ਹਿੰਦ ਦੇ ਟਾਈਟਲ ਵਾਸਤੇ। ਦੇਖੀਏ ਅੱਜ ਕਿਹੜਾ ਹਿੰਦੁਸਤਾਨ ਦਾ ਸ਼ੇਰ ਬਣਦਾ ਪਚਾਸੀ ਕਿਲੋ ਵਰਗ ਦਾ।
ਲੈ ਬਈ, ਜਿਹਦਾ ਪੱਠਾ ਅੱਜ ਭਾਰਤ ਕੇਸਰੀ ਬਣਿਆ, ਮੈਂ ਗੋਲੂ ਪਹਿਲਵਾਨ ਨੂੰ ਬੇਨਤੀ ਕਰਦਾ ਕਿ ਮੈਟ ਤੇ ਆ ਕੇ ਸਲਾਮੀ ਦੇਵੇ। ਬਈ ਇਸ ਜਵਾਨ ਦਾ ਜਿਹੜਾ ਪੱਠਾ ਭਾਰਤ ਕੇਸਰੀ ਬਣਿਆ, ਇਹਦੇ ਵਾਸਤੇ ਤਾੜੀ।
ਸੱਠ ਕਿਲੋ ਕੁੜੀਆਂ, ਬਾਲ ਬਾਲ ਕੇਸਰੀ ਕੁੜੀਆਂ, ਬਾਲ ਕੇਸਰੀ ਮੁੰਡੇ, ਥਰਡ ਫੋਰਥ ਦੀ ਕੁਸ਼ਤੀ।
ਲਓ ਜੀ, ਪਹਿਲੀ ਕੁਸ਼ਤੀ ਜਿਹੜੀ ਬਾਹਰ ਕੇਸਰੀ ਦੀ ਹੋਈ ਹੈ ਥਰਡ ਫੋਰਥ ਲਈ।
ਜੋ ਸੈਮੀ ਫਾਈਨਲ ਚ ਹਾਰੇ ਆ, ਉਹ ਤੀਜੀ ਚੌਥੀ ਪੋਜੀਸ਼ਨ ਲੜਨਗੇ ਮੈਟ ਏ ਤੇ।
ਤਿੰਨ ਤਿੰਨ ਸਾਡੇ ਕੋਲ ਬਾਹਰ।
ਚੌਥਾ ਵੇਟ ਨਹੀਂ ਆਇਆ, ਤਿੰਨ ਵੇਟ ਆਏ ਸਾਡੇ ਕੋਲ ਬਾਲ ਕੇਸਰੀ। ਚਲੋ William Sidhu Phagwara, red costume William Sidhu, William Sidhu Phagwara. ਚਲੋ ਬਈ।
ਹਰਜੀਤ ਪਹਿਲਵਾਨ ਜੀ,
ਅਮਰਪ੍ਰੀਤ ਪਟਿਆਲਾ।
ਹਰਜੀਤ ਪਹਿਲਵਾਨ ਜੀ, ਤੁਹਾਨੂੰ
ਲਓ ਜੀ, ਤੀਜੀ ਤੇ ਚੌਥੀ ਪਲੇਸ ਲਈ ਪਹਿਲਵਾਨ ਘੁਲ ਰਹੇ ਆ ਬਾਲ ਕੇਸਰੀ।
ਹਰਜੀਤ ਪਹਿਲਵਾਨ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਇਸ ਦੰਗਲ ਦੀਆਂ। ਤੁਹਾਡਾ ਦੰਗਲ ਜਿਹੜਾ ਉਹ ਸਫਲ ਹੋ ਗਿਆ। ਬਹੁਤ ਹੀ ਵਧੀਆ ਜਿਹੜਾ ਕੁਸ਼ਤੀ ਪ੍ਰੇਮੀਆਂ ਨੇ ਕੁਸ਼ਤੀਆਂ ਦਾ ਆਨੰਦ ਮਾਣਿਆ। ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਜਿਹੜਾ ਤੁਸੀਂ ਵਿਸ਼ੇਸ਼ ਤੌਰ ਤੇ ਕੈਨੇਡਾ ਤੋਂ ਆ ਕੇ ਸਾਡੇ ਪਹਿਲਵਾਨਾਂ ਦਾ ਇੱਥੇ ਹੌਸਲਾ ਅਫਜ਼ਾਈ ਕਰ ਰਹੇ ਆ, ਪਹਿਲਵਾਨਾਂ ਨੂੰ ਅੱਗੇ ਵਧਣ ਦਾ ਮੌਕਾ।
ਤੇ ਇਸ ਕੁਸ਼ਤੀ ਤੋਂ ਬਾਅਦ ਬਾਲ ਕੇਸਰੀ ਲੜਕਿਆਂ ਦਾ ਫਾਈਨਲ, ਉਹਦੇ ਕੈਨੇਡਾ, ਗੁਰੇਕਮ ਪਟਿਆਲਾ। ਤਿਆਰ ਹੋ ਕੇ ਮੈਟ ਦੇ ਕੋਲ ਆ ਜਾਓ ਵੀ। ਉਦੇ ਕੈਨੇਡਾ, ਗੁਰੇਕਮ ਸਿੰਘ ਪਟਿਆਲਾ, ਬਾਲ ਕੇਸਰੀ ਲੜਕਿਆਂ ਦਾ ਫਾਈਨਲ ਇਸ ਕੁਸ਼ਤੀ ਤੋਂ ਬਾਅਦ।
ਭਰ ਦੋ ਜੀ, ਭਰ ਦੂਜੀ, ਭਰ ਬਗਲ, ਉਹ ਭਰ ਬਗਲ, ਭਰ ਦੂਜੀ ਵੀ ਭਰ ਇਹਨੂੰ, ਭਰ ਭਰ ਸਾਈਡ ਤੇ, ਸਾਈਡ ਤੇ ਮਾਰ ਹੁਣ, ਥੱਲੇ ਖਿੱਚ ਲੈ ਇੱਕੋ ਦਮ, ਮਾਰ ਸਾਈਡ ਤੇ, ਥੱਲੇ ਖਿੱਚ, ਚੱਲ ਫਿਰ ਸਾਈਡ ਉੱਪਰ ਚੱਕ, ਉੱਪਰ ਚੱਕ, ਉੱਪਰ ਚੱਕ, ਮਾਰ ਰਾਜਵੀਰ। ਗੋਸਾ ਰੈਡ ਸਿਰ ਲਾ ਰਿਹਾ ਆ, ਉਹ ਮਾਰ ਰਾਜਵੀਰ। ਇਹ ਖੜਨ ਦਾ ਟਾਈਮ ਹੈ, ਕਰਨ ਦਾ ਟਾਈਮ ਹੈ। ਉਹ ਚੱਲ ਰਾਜਵੀਰ, ਮਾਰ, ਕੋਈ ਨਾ ਕੋਈ ਚਿੱਤ ਕਰ, ਮਾਰ ਕੁਛ ਵੀ, ਚੱਲ ਮਾਰ ਉੱਪਰੋਂ, ਮਾਰ ਪੁੱਤਰ ਮਾਰ, ਉਹ ਮਾਰ ਕੋਈ ਨਾ ਕਰ, ਮਾਰ ਤੂੰ ਕੋਈ ਨਾ ਲੈ ਉੱਪਰ ਵੀ ਨਹੀਂ, ਉਸੇ ਸਾਈਡ ਚੱਕ ਮਾਰੀ, ਚੱਕ ਮਾਰੀ, ਇਸੇ ਸਾਈਡ ਚੱਕ ਲੈ, ਉੱਪਰ ਥੱਲੇ ਕਰ, ਮਾਰ ਮਾਰ ਭਾਈ, ਉੱਪਰੋਂ ਮਾਰ ਭਾਈ, ਹਾਰੀ ਜਾਨੀ ਆ ਭਾਈ, ਉੱਪਰੋਂ ਮਾਰ ਪੁੱਤਰ, ਮਾਰ ਬੇਟਾ ਮਾਰ, ਇੱਕ ਵਾਰੀ ਸਕੋਰ ਤਾਂ ਕਰ, ਉਹ ਸਕੋਰ ਕਰਨਾ ਜ਼ਰੂਰੀ ਹੈ।
ਲਓ ਵੀ ਵੀਹ ਸੈਕਿੰਡ ਕੁਸ਼ਤੀ ਦੇ ਬਾਕੀ, ਪੰਜ ਜ਼ੀਰੋ ਦਾ ਸਕੋਰ।
ਸਕੋਰ ਕਰ, ਚੱਲ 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 ਚੱਲ।
ਬਾਲ ਕੇਸਰੀ ਲੜਕੀਆਂ ਦਾ ਫਾਈਨਲ। ਇਸ ਕੁਸ਼ਤੀ ਤੋਂ ਬਾਅਦ ਬਾਲ ਕੇਸਰੀ ਲੜਕਿਆਂ ਦਾ ਫਾਈਨਲ ਹੋਏਗਾ, ਉਹਦੇ ਕੈਨੇਡਾ, ਗੁਰੇਕਮ ਸਿੰਘ ਪਟਿਆਲਾ।
ਵੈਰੀ ਗੁੱਡ, ਕੋਈ ਨਹੀਂ।
ਲਓ ਜੀ, ਜਲੰਧਰ ਦੇ ਮੁਕਤਸਰ ਵਿੱਚ ਜਿਹੜਾ ਮੁਕਾਬਲਾ ਚੱਲ ਰਿਹਾ ਸੀ ਲੜਕੀਆਂ ਦਾ। ਧੰਨਵਾਦ। ਹਰਜੀਤ ਪਹਿਲਵਾਨ ਦਾ ਬੇਟਾ।
ਉਹਦੇ ਗੁਰਕਮ ਪਟਿਆਲਾ ਕੇਸਰ ਖਾੜਾ ਬਹੁਤ ਬਾਬਾ ਪਹਿਲਵਾਨ ਕੈਨੇਡਾ ਰੁਸਤਮ ਕਲੱਬ
ਭਾਜੀ।
ਤੇ ਬਲੂ ਵਾਲੇ ਨੇ ਅਜੇ ਖਾਤਾ ਨਹੀਂ ਖੋਲਿਆ। ਸ਼ਾਬਾਸ਼ ਬਈ, ਬੜੇ ਬੱਚੇ ਵਧੀਆ ਦੋਨੇ ਪਹਿਲਵਾਨ ਬਈ। ਬਾਂਹ ਵੇਖੀ ਬਈ।
ਰਹਿਣ ਦੇ ਤੂੰ, ਛੱਡ। ਬਾਈ ਵੇਂਦੇ ਨਹੀਂ ਪਏ ਮੋਰੇ ਮੇ ਮੁੜ ਕੇ ਰਿਵਿਊ। ਭਾਜੀ, ਰਿਵਿਊ ਨਹੀਂ ਮੌਕੇ ਮਿਲਣਾ ਕੋਈ ਵੀ ਯਾਰ, ਮੁੜ ਕੇ ਦੇਖਣਾ। ਬਾਅਦ ਚੋਂ ਰਿਵਿਊ ਮੰਗਣਾ ਤੁਸੀਂ ਭਾਜੀ।
ਤੁਹਾਡਾ ਕੈਮਰਾ ਆ ਰਿਹਾ।
ਭਾਜੀ, ਬਹਿ ਜਾਓ ਯਾਰ। ਭਾਜੀ, ਬਹਿ ਜਾਓ, ਬਹਿ ਜਾਓ ਮੇਰਾ ਜਾ ਇੱਧਰ ਸਾਈਡ ਤੇ ਸੈਂਟਰ ਤੇ।
ਅੱਠ ਜ਼ੀਰੋ ਦਾ ਜਿਹੜਾ ਸਕੋਰ ਆ।
ਸ਼ਾਬਾਸ਼ ਸ਼ਾਬਾਸ਼ ਪਹਿਲਵਾਨੋ, ਸ਼ਾਬਾਸ਼। ਬੜੀ ਛੋਟੀ ਉਮਰ ਦੇ ਬੱਚੇ ਆ ਦੋਨੇ। ਸਾਨੂੰ ਪੰਜਾਬ ਨੂੰ ਬੜੀਆਂ ਆਸਾਂ ਨਾਲ ਬੱਚਿਆਂ ਦੇ ਆਉਣ ਵਾਲੇ ਸਮੇਂ ਵਿੱਚ ਵਧੀਆ ਜਿਹੜੇ ਪਹਿਲਵਾਨ ਬਣਨਗੇ। ਕੁਸ਼ਤੀ ਇੱਕ ਜਿੱਤ ਹਾਰ ਦਾ ਹਿੱਸਾ ਵਾ, ਇੱਕ ਪਹਿਲਵਾਨ ਨੇ ਜਿੱਤਣਾ, ਇੱਕ ਨੇ ਹਾਰਨਾ, ਤੇ ਕੁਸ਼ਤੀ ਵਧੀਆ ਲੜ ਕੇ ਵੀ ਕੋਈ ਪਹਿਲਵਾਨ ਹਾਰ ਜਾਂਦਾ ਤਾਂ ਉਹਨੂੰ ਹਾਰਿਆ ਨਹੀਂ ਮੰਨਦੇ। ਬਹੁਤ ਵਧੀਆ, ਸ਼ਾਬਾਸ਼ ਪਹਿਲਵਾਨ। ਇਸ ਤੋਂ ਬਾਅਦ ਸੱਠ ਕਿਲੋ ਜਿਹੜਾ ਲੜਕੀਆਂ ਦਾ ਮੁਕਾਬਲਾ ਹੋਊਗਾ, ਫਾਈਨਲ ਫਾਈਨਲ ਮੁਕਾਬਲਾ ਹੋਊਗਾ। ਕਿੰਨਾ ਰਹਿ ਗਿਆ ਸਮਾਂ? ਅੱਛਾ ਅੱਛਾ। ਲਓ ਜੀ, ਅੱਧਾ ਸਮਾਂ ਜਿਹੜਾ ਉਹ ਕੁਸ਼ਤੀ ਦਾ ਸਮਾਪਤ ਹੋ ਗਿਆ ਤੇ ਅੱਠ ਜ਼ੀਰੋ ਦਾ ਸਕੋਰ ਆ। ਤੀਹ ਸੈਕਿੰਡ ਦੀ ਜਿਹੜੀ ਰੈਸਟ ਆ ਤੇ ਉਦੋਂ ਬਾਅਦ ਜਵਾਨ ਫੇਰ ਮੈਦਾਨ 'ਚ ਆ ਜਾਣਗੇ।
ਚਲੋ ਵੀ ਚਲੋ, ਕਰੋ ਫੈਸਲਾ।
ਲੈ ਬਈ, ਬੜੇ ਵੱਡੇ ਪਲੇਅਰਾਂ ਦੇ ਜਿਹੜੇ ਬੱਚੇ ਕੁਸ਼ਤੀ ਲੜ ਰਹੇ ਆ। ਗੁਰਲਾਲ ਘਨੌਰ ਐਮਐਲਏ ਤੇ ਬੜਾ ਪ੍ਰਸਿੱਧ ਕਿਹੜਾ ਕਬੱਡੀ ਦਾ ਪਲੇਅਰ ਹੋਇਆ, ਇੰਟਰਨੈਸ਼ਨਲ ਪਲੇਅਰ ਹੋਇਆ ਗੁਰਲਾਲ ਘਨੌਰ। ਤੇ ਇਧਰ ਮਹਾਭਾਰਤ ਕੇਸਰੀ ਹਰਜੀਤ ਪਹਿਲਵਾਨ ਜਿਹੜਾ ਸਾਡਾ ਛੋਟਾ ਵੀਰ ਆ, ਉਹਨਾਂ ਦਾ ਬੇਟਾ ਲੜ ਰਿਹਾ ਤੇ ਬੜੇ ਵੱਡੇ ਪਹਿਲਵਾਨਾਂ ਦੇ ਬੇਟਿਆਂ ਦੇ ਯੁੱਧ ਹੋ ਰਹੇ ਆ। ਦੂਜੇ ਰਾਉਂਡ ਦੇ ਵਿੱਚ ਜਿਹੜੀ ਕੁਸ਼ਤੀ ਸ਼ੁਰੂ ਹੋ ਗਈ ਆ। ਸ਼ਾਬਾਸ਼ ਬਈ ਜਵਾਨੋ, ਮਾਰ ਲਓ ਆਪਣੇ ਆਪਣੇ ਹੱਲੇ, ਲਾ ਲਓ ਆਪਣਾ ਆਪਣਾ ਜ਼ੋਰ। ਸ਼ਾਬਾਸ਼ ਬਈ ਸ਼ਾਬਾਸ਼। ਬੜੇ ਹੋਣਹਾਰ ਬੱਚੇ ਆ। ਦੋਨਾਂ ਦੀ ਜਿਹੜੀ ਉਮਰ ਉਹ ਕੋਈ ਸਤਾਰਾਂ ਸਾਲ ਦੀ ਜਿਹੜੀ ਘੱਟ ਉਮਰ ਦੇ ਵਿੱਚ ਇਹ ਬੱਚੇ ਕੁਸ਼ਤੀ ਲੜ ਰਹੇ ਆ। ਸ਼ਾਬਾਸ਼ ਬਈ ਸ਼ਾਬਾਸ਼, ਬਹੁਤ ਵਧੀਆ ਐਕਸ਼ਨ ਕੀਤਾ ਸੀ ਬਲੂ ਵਾਲੇ ਨੇ। ਲਓ ਜੀ, ਕੁਸ਼ਤੀ ਜਿੱਤਣ ਦੇ ਵਿੱਚ ਹਰਜੀਤ ਪਹਿਲਵਾਨ ਦਾ ਬੇਟਾ ਉਹਦੇ ਟੈਕਨੀਕਲ ਜਿਹੜੀ ਕੁਸ਼ਤੀ ਉਹ ਟੈਕਨੀਕਲ ਫਾਲ ਤੇ ਜਿੱਤ ਗਿਆ ਹਰਜੀਤ ਪਹਿਲਵਾਨ ਦਾ ਬੇਟਾ। ਬੂਟਾ ਪਹਿਲਵਾਨ ਆਸ਼ੀਰਵਾਦ ਦੇ ਰਿਹਾ ਬੂਟਾ ਪਹਿਲਵਾਨ ਜੀ ਦੋਨਾਂ ਪਹਿਲਵਾਨਾਂ ਨੂੰ। ਬੂਟਾ ਪਹਿਲਵਾਨ ਵੀ ਕੈਨੇਡਾ ਤੋਂ ਆਏ ਵਿਸ਼ੇਸ਼ ਤੌਰ ਤੇ। ਲਓ ਜੀ ਹਰਜੀਤ ਪਹਿਲਵਾਨ ਜੀ, ਤੁਹਾਨੂੰ ਬਹੁਤ ਬਹੁਤ ਵਧਾਈ ਇਸ ਦੰਗਲ ਦੀ ਵੀ, ਔਰ ਤੁਹਾਡਾ ਬੱਚਾ ਬਾਲ ਕੇਸਰੀ ਬਣਿਆ, ਤੁਹਾਨੂੰ ਬਹੁਤ ਬਹੁਤ ਵਧਾਈ। ਹਰਜੀਤ ਪਹਿਲਵਾਨ ਨੇ ਤਿੰਨ ਬੱਚੇ ਲਿਆ ਕੇ ਕੈਨੇਡਾ ਤੋਂ ਇੱਥੇ ਲੜਾਏ, ਇਸ ਟੂਰਨਾਮੈਂਟ ਦੀ ਜਿਹੜੀ ਰੌਣਕ ਨੂੰ ਵਧਾਇਆ। ਉਹਦੇ ਸਾਨੂੰ ਮਿਲ ਕਾਕਾ ਜਾਵੇ, ਸਾਨੂੰ ਵੀ ਮਿਲ ਪੁੱਤ।
ਇੱਧਰ।
ਦੋ ਗਿਆਰਾਂ ਦਾ ਸਕੋਰ ਆ। ਚਲੋ।
ਏਦਾਂ ਕਿੱਦਾਂ ਗੱਲ ਚੱਲੂਗੀ? ਬਈ ਫੋਟੋਗ੍ਰਾਫਰ ਕਿੱਥੇ ਆ?
ਲਓ ਵੀ ਹੁਣ ਤੱਕ ਦਾ ਜਿਹੜਾ ਸਕੋਰ ਆ ਛੇ ਗਿਆਰਾਂ ਆ, ਛੇ ਗਿਆਰਾਂ। ਲਓ ਵੀ ਛੇ ਗਿਆਰਾਂ ਦਾ ਸਕੋਰ ਹੈ ਹੁਣ ਤੱਕ ਦਾ, ਛੇ ਗਿਆਰਾਂ। ਅਜੇ ਦੋ ਮਿੰਟ ਦਾ ਸਮਾਂ ਬਾਕੀ ਹੈ। ਹਾਂ ਚਲੋ ਬਾਈ, ਚਲੋ ਬਈ, ਚਲੋ ਸ਼ਾਬਾਸ਼। ਅਗਲੀ ਕੁਸ਼ਤੀ ਲਈ ਸੱਠ ਕਿਲੋ ਵਰਗ ਦੀਆਂ ਲੜਕੀਆਂ ਮਹਿਕਪ੍ਰੀਤ ਮੁੱਲਾਂਪੁਰ ਤੇ ਪੂਰਵੀ ਸ਼ਰਮਾ ਮੁੱਲਾਂਪੁਰ।
ਇਸ ਕੁਸ਼ਤੀ ਤੋਂ ਬਾਅਦ ਸੱਤਰ ਕਿਲੋ ਦਾ ਫਾਈਨਲ, ਕਪਿਲ ਹਰਿਆਣਾ, ਅਭਿਸ਼ੇਕ ਬਠਿੰਡਾ ਪੰਜਾਬ। ਬਾਬਿਆਂ ਦਾ ਆਸ਼ੀਰਵਾਦ।
ਫੋਟੋਗ੍ਰਾਫਰ।
ਦੇਖ ਕੇ ਮਾਰੀਏ। ਚੱਲ ਰੁਕ ਰੁਕ, ਓਏ ਹੱਥ ਰਾਣਾ ਚੱਲ, ਰਾਣਾ ਸੇਫ ਹੋ ਪਹਿਲੇ, ਰਾਣਾ ਸੇਫ ਹੋ। ਹਾਂ ਹਾਂ।
ਪਹਿਲਵਾਨ ਹਰਜੀਤ ਸਿੰਘ।
ਨੋ ਨੋ ਸਕੋਰ।
ਵੇ ਲੜਕੀਆਂ ਰੁਸਤਮੇ ਹਿੰਦ ਟਾਈਟਲ ਜਿੱਤਣ ਵਾਲੇ ਲੜਕੀਆਂ ਚਾਰੇ ਹੀ।
ਥੱਕ ਗਿਆ, ਥੱਕ ਗਿਆ।
ਆਪਣੇ ਵਿਕਟਰੀ ਸਟੈਂਡ ਲੈ ਆਵੇ, ਵਿਕਟਰੀ ਸਟੈਂਡ, ਵਿਕਟਰੀ ਸਟੈਂਡ ਆਪਣੇ।
ਅਰੇ ਕਾਖ ਮੈਂ ਡਾਲ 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 ਦੁਬਾਰੇ। ਹਾਂ।
ਵੇ ਚਾਰੇ ਲੜਕੀਆਂ, ਚਾਰੇ ਲੜਕੀਆਂ ਕੇਸਰੀ ਵਾਲੀਆਂ।
ਬੜ ਗਿਆ, ਬੜ ਗਿਆ ਬੜ ਗਿਆ ਰਾਣਾ, ਉੱਠ ਜਾ ਲੈ ਕੇ, ਉੱਠ ਜਾ ਲੈ ਕੇ।
ਕਾਜਲ ਸੋਨੀਪਤ, ਮਾਨਸੀ ਹਰਿਆਣਾ, ਖੁਸ਼ੀ ਦਿੱਲੀ।
ਉੱਠ ਜਾ, ਉੱਠ ਜਾ, ਆਪਣੇ ਹੱਥ ਪਕੜ, ਆਪਣੇ ਹੱਥ ਪਕੜ।
ਬਹੁਤ ਵਧੀਆ
ਪੱਕਾ ਬੈਠ, ਪੱਕਾ ਪੱਕਾ ਬੈਠੀਏ।
ਜਿਹੜਾ ਪਹਿਲਵਾਨ ਨੇ ਤਕਨੀਕ ਲਾਈ।
ਪੱਕਾ ਬੈਠ, ਪੱਕਾ ਬੈਠ। ਦੋ ਦੋ ਇੱਕ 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 ਪੁਆਇੰਟ ਹੋ ਗਿਆ। ਦੋ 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 ਸੱਤ ਦੋ। ਓਏ ਓਏ, ਦੋ ਆ ਯਾਰ, ਦੋ ਹੋ ਗਏ, ਦੋ ਜ਼ੀਰੋ ਦੋ ਅੱਠ ਅੱਠ ਦੋ ਰਾਣੇ। ਭਾਜੀ ਬੈਠੋ ਯਾਰ। ਰਾਣੇ ਆ ਜਾ।
ਕਾਜਲ ਸੋਨੀਪਤ। ਹਾਂਜੀ, ਕਾਜਲ ਸੋਨੀਪਤ, ਇਹ ਕੈਸ਼ ਪ੍ਰਾਈਜ਼ ਦਾ ਹੈ। ਇੱਕ ਮਿੰਟ।
ਕੋਈ
ਲੜਕੀ ਆਉਣਾ ਲੜਕੀ
ਆਵਾਜ਼ ਵਧੀਆ ਹੈ।
ਇਹ ਹੁਣ ਦੇਖੀਏ
ਇਹ ਜਗ੍ਹਾ ਤਾਂ ਬੰਦ ਰੱਖੀ ਦੀ ਹੈ, ਕੁਝ ਵੀ ਬੋਲ ਹੋ ਸਕਦਾ, ਪਰ ਧੰਨ ਹੈ।
ਜਾ ਮੂਹਰੇ ਲੈ ਜਾ ਹੁਣ ਚੱਕ ਹੁਣ।
ਉਮਰ ਛੱਡ ਹੋ ਗਿਆ। ਉਹ ਜਾਮਾ ਨਹੀਂ ਹੈ।
ਅੰਕਲ ਜੀ, ਪਿੱਛੇ ਆ ਜਾਓ ਥੋੜਾ ਜਿਹਾ।
ਤੂੰ ਕਹਿੰਦਾ ਮੈਂ ਪਹਿਲਾਂ ਬਣਾਉਂਦੇ, ਪਹਿਲਾਂ।
ਸੈਕਿੰਡ ਇੱਧਰ। ਹਾਂਜੀ।